ਬੇਟੀਆਂ ਹਰ ਮੁਕਾਮ 'ਚ ਅੱਜ ਕੱਲ੍ਹ ਲੜਕਿਆਂ ਤੋਂ ਅੱਗੇ ਜਾ ਰਹੀਆਂ। ਦੱਸ ਦਈਏ ਕਿ ਇਸੇ ਦਾ ਇੱਕ ਮਿਸਾਲ ਪੇਸ਼ ਕੀਤੀ ਹੈ ਮੁਕੇਰੀਆਂ ਦਾ ਪਿੰਡ ਚੱਕ ਅਲਾ ਬਖਸ਼ ਦੀ ਦੀਪਿਕਾ ਨੇ। ਦੀਪਿਕਾ ਨੇ English and literature and education ਦੇ ਵਿੱਚ ਗੋਲਡ ਮੈਡਲ ਲੈ ਕੇ ਪੂਰੇ ਇਲਾਕੇ ਦੇ ਵਿੱਚ ਆਪਣੇ ਪਰਿਵਾਰ ਦਾ ਅਤੇ ਆਪਣੇ ਰਿਸ਼ਤਿਆਂ ਦਾ ਨਾਮ ਰੋਸ਼ਨ ਕੀਤਾ ਹੈ। ਦੋਸਤੋ, ਦੀਪਿਕਾ ਸਾਡੇ ਨਾਲ ਮੌਜੂਦ ਹੈ। ਦੀਪਿਕਾ, ਸਭ ਤੋਂ ਪਹਿਲਾਂ ਸਾਡੇ news18 ਵੱਲੋਂ ਤੁਹਾਨੂੰ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਹੈ।
Thank you so much, thank you.
a, Deepika, ਇਹ ਦੱਸੋ ਕਿ ਅ, ਕੀ ਅ, ਕਿੱਦਾਂ, ਮਤਲਬ ਕਿ ਤੁਹਾਡੀ ਮੁੱਢਲੀ ਐਜੂਕੇਸ਼ਨ ਜਿਹੜੀ ਹੈ, ਪ੍ਰਾਥਮਿਕ ਸਿੱਖਿਆ ਕਿੱਦਾਂ ਸ਼ੁਰੂ ਹੋਈ, ਕਿੱਦਾਂ ਕਿੱਦਾਂ, ਇਹ ਪੂਰੀ ਤੁਸੀਂ ਸਾਨੂੰ ਗੱਲ ਸਿਲਸਿਲੇਵਾਰ ਦੱਸੋ।
ਮੇਰੀ ਮੁੱਢਲੀ ਸਿੱਖਿਆ ਜਿਹੜੀ ਹੈ, ਜਿੱਦਾਂ ਕਿ ਮੇਰੇ ਫਾਦਰ ਸਾਹਿਬ ਆਰਮੀ 'ਚ ਸੀਗੇ ਅਤੇ ਉਹ ਉਹਨਾਂ ਦੇ ਨਾਲ ਹੀ ਅਸੀਂ ਰਹੀਦਾ ਸੀਗਾ ਜਿੱਥੇ ਉਹ ਪੋਸਟਡ ਹੁੰਦੇ ਸੀਗੇ, ਅਤੇ ਉਸੇ ਉੱਥੇ ਹੀ ਸਕੂਲ ਦੇ ਵਿੱਚ ਸਾਡੀ ਮੇਰੀ ਜਿਹੜੀ ਐਜੂਕੇਸ਼ਨ ਹੈ ਹੋਈ ਹੈ। ਬੇਸਿਕਲੀ ਜੇ ਮੈਂ ਗੱਲ ਕਰਾਂ, ਮੇਰੀ ਐਜੂਕੇਸ਼ਨ ਸਾਰੀ ਆਰਮੀ ਸਕੂਲ ਤੋਂ ਹੀ ਹੋਈ ਹੈ ਅਤੇ ਟੈਂਨਥ ਤੱਕ ਮੈਂ ਆਰਮੀ ਸਕੂਲ ਪੜ੍ਹੀ ਹਾਂ। ਉਸ ਤੋਂ ਬਾਅਦ ਇਲੈਵਨਥ ਅਤੇ ਟਵੈਲਥ ਦੇ ਵਿੱਚ ਮੈਂ ਇੱਥੇ ਮੁਕੇਰੀਆਂ ਦੇ ਵਿੱਚ ਆਪਣੇ ਦਾਦਾ ਦਾਦੀ ਕੋਲ ਆ ਗਈ ਸੀਗੀ। ਉਸ ਤੋਂ ਬਾਅਦ ਇਲੈਵਨਥ ਟਵੈਲਥ ਤੋਂ ਮੇਰੀ ਐਜੂਕੇਸ਼ਨ ਜਿਹੜੀ ਆ ਉਹ ਦਸ਼ਮੇਸ਼ ਗਰਲਸ ਕਾਲਜ, ਚੱਕ ਅੱਲਾ ਬਖਸ਼, ਮੁਕੇਰੀਆਂ, ਉੱਥੇ ਤੋਂ ਉੱਥੋਂ ਹੋਈ ਹੈ। ਟਵੈਲਥ ਤੋਂ ਬਾਅਦ ਆ ਫਿਰ ਮੈਂ ਗ੍ਰੈਜੂਏਸ਼ਨ 'ਚ ਐਡਮਿਸ਼ਨ ਲਿਆ B A B Ed literature and education ਦੇ ਵਿੱਚ, ਅਤੇ ਉਸ ਤੋਂ ਬਾਅਦ ਆ ਮੈਂ ਫਿਰ ਮਾਸਟਰਸ ਆਫ ਇੰਗਲਿਸ਼ ਕੀਤੀ ਹੈ ਐਸ ਪੀ ਐਨ ਕਾਲਜ ਮੁਕੇਰੀਆਂ ਤੋਂ। ਅਤੇ ਸਾਰੀ ਐਜੂਕੇਸ਼ਨ ਬੇਸਿਕਲੀ ਜੇ ਮੈਂ ਗੱਲ ਕਰਾਂ ਕਿ ਮੇਰੀ ਸਕੂਲਿੰਗ ਸਾਰੀ ਆਰਮੀ ਸਕੂਲ ਤੋਂ ਹੈ ਅਤੇ ਜਿਹੜੀ ਮੇਰੀ ਬਾਕੀ ਗ੍ਰੈਜੂਏਸ਼ਨ ਅਤੇ ਪੋਸਟ ਗ੍ਰੈਜੂਏਸ਼ਨ ਹੈ ਉਹ ਸਾਰੀ ਮੁਕੇਰੀਆਂ ਤੋਂ ਹੀ ਹੋਈ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ।
ਅ, ਦੀਪਿਕਾ, ਹੁਣ ਜਦੋਂ ਆ ਲਾਸਟ ਤੁਸੀਂ ਕ- ਜਦੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ ਹੈ, ਕਿੱਥੇ ਗਏ ਸੀਗੇ, ਕਦੋਂ ਦੀ ਗੱਲ?
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਕੈਂਪਸ ਦੇ ਵਿੱਚ ਸਾਨੂੰ ਇਨਵਾਈਟ ਕੀਤਾ ਗਿਆ ਸੀਗਾ। ਸਾਡੇ ਕਾਲਜਸ ਨੂੰ ਲੈਟਰਸ ਆਏ ਸੀਗੇ ਸਾਡੇ ਨਾਮ ਦੇ ਗੋਲਡ ਮੈਡਲਿਸਟ ਵਾਸਤੇ। ਮੇਰੇ ਜਿਵੇਂ ਗ੍ਰੈਜੂਏਸ਼ਨ ਦੇ ਵਿੱਚ ਗੋਲਡ ਮੈਡਲ ਰਿਹਾ ਹੈ ਅਤੇ ਉਹਦੇ ਹੀ ਚਲਦੇ ਸਾਨੂੰ ਜਿਹੜਾ ਹੈ ਉੱਥੇ ਇਨਵਾਈਟ ਕੀਤਾ ਗਿਆ ਸੀਗਾ, ਜਿਹਦੇ ਵਿੱਚ ਸਾਨੂੰ ਮੌਜੂਦ ਸੀਗੇ ਉੱਥੇ ਵਾਈਸ ਚਾਂਸਲਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਰੇਨੂਕਾ ਵਿਗ ਜੀ। ਉਹਨਾਂ ਨੇ ਸਾਨੂੰ ਜਿਹੜਾ ਆ ਮੈਡਲਸ ਅਤੇ ਸਾਡੀਆਂ ਡਿਗਰੀਜ਼ ਦੇ ਕੇ ਸਨਮਾਨਿਤ ਕੀਤਾ ਸੀਗਾ।
ਦੀਪਿਕਾ, ਜਦੋਂ ਗੋਲਡ ਮੈਡਲ ਤੁਹਾਨੂੰ ਮਿਲਿਆ ਆ, ਪਹਿਲੇ ਸਥਾਨ ਪ੍ਰਾਪਤ ਕੀਤਾ ਆ, ਸਭ ਤੋਂ ਪਹਿਲਾਂ ਮਾਈਂਡ 'ਚ ਕੀ ਰਿਐਕਸ਼ਨ ਆਇਆ ਸੀ ਉਸ ਵੇਲੇ?
ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਇੰਨੇ ਬੱਚਿਆਂ ਦੇ ਵਿੱਚੋਂ, ਇੰਨੇ ਕਾਲਜਸ ਦੇ ਵਿੱਚੋਂ ਤੁਸੀਂ ਆਪਣੀ ਮਿਹਨਤ ਤੋਂ ਬਾਅਦ ਇੱਕ ਇੱਦਾਂ ਦਾ ਮੁਕਾਮ ਹਾਸਿਲ ਕਰਦੇ ਹੋ ਜਿਹਨੂੰ ਸ਼ਾਇਦ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਬੱਚਾ ਜਿਹੜਾ ਐਸਪਾਇਰ ਕਰਦਾ ਆ ਕਿ ਅਸੀਂ ਵੀ ਉਸ ਚੀਜ਼ ਨੂੰ ਹਾਸਿਲ ਕਰੀਏ।
ਹੂੰ
ਹਾਂਜੀ।
ਦੀਪਿਕਾ, ਇਹ- ਇਹੀ ਸਬਜੈਕਟ ਕਿਉਂ ਚੁਣਿਆ ਤੁਸੀਂ? ਕੀ ਇਹਦੇ ਪਿੱਛੇ ਕੋਈ ਕਾਰਨ ਹੈ?
ਇੰਗਲਿਸ਼ ਦੇ ਵਿੱਚ ਮੇਰਾ ਇੰਟਰਸਟ ਹਮੇਸ਼ਾ ਤੋਂ ਹੀ ਸੀਗਾ। ਜਦੋਂ ਮੈਂ ਸਕੂਲ ਤੋਂ ਹੀ ਪੜ੍ਹਦੀ ਸੀਗੀ, ਇੰਗਲਿਸ਼ ਪੜ੍ਹਨਾ ਮੈਨੂੰ ਹਮੇਸ਼ਾ ਹੀ ਅੱਛਾ ਲੱਗਦਾ ਸੀ ਬੋਲ
ਹੂੰ ਅ, ਕਿਉਂਕਿ ਮੈਂ ਤੁਹਾਡਾ ਅ, ਕਿਉਂਕਿ ਇੱਕ ਦੇਖਿਆ ਵੀ ਜਾਂਦਾ ਕਿ ਪੰਜਾਬ ਦੇ ਵਿੱਚ ਇੰਗਲਿਸ਼ ਤੋਂ ਬੱਚੇ ਬਹੁਤ ਡਰਦੇ ਆ।
ਹਾਂਜੀ ਹਾਂਜੀ, ਇਹ ਚੀਜ਼ ਬੇਸਿਕਲੀ ਪੰਜਾਬ ਦੇ ਵਿੱਚ ਹੀ ਦੇਖੀ ਜਾਂਦੀ ਹੈ, ਕਿਉਂਕਿ ਜਿਵੇਂ ਮੇਰੀ ਐਜੂਕੇਸ਼ਨ ਹਮੇਸ਼ਾ ਹੀ ਜਿਹੜੀ ਮੁੱਢਲੀ ਸਿੱਖਿਆ ਆ ਮੇਰੀ ਪੰਜਾਬ ਤੋਂ ਬਾਹਰ ਰਹੀ ਹੈ।
ਹੂੰ ਹੂੰ
ਜਿਵੇਂ ਮੈਂ ਦਿੱਲੀ ਦੇ ਵਿੱਚ ਪੜ੍ਹੀ ਹਾਂ, ਮੈਂ ਮੁੰਬਈ ਦੇ ਵਿੱਚ ਪੜ੍ਹੀ ਹਾਂ। ਇਸ ਚੀਜ਼ ਨੇ ਮੇਰੀ ਲੈਂਗੁਏਜ ਦੇ ਉੱਤੇ ਜਾਂ ਮੇਰੀ ਇੰਗਲਿਸ਼ ਦੇ ਉੱਤੇ ਬਹੁਤ ਜ਼ਿਆਦਾ ਇਫੈਕਟ ਕੀਤਾ ਆ। ਇਸ ਲਈ ਇੰਗਲਿਸ਼ ਪੜ੍ਹਨਾ ਹਮੇਸ਼ਾ ਤੋਂ ਹੀ ਪਸੰਦ ਸੀਗਾ। ਫਿਰ ਜਿਵੇਂ ਆਪਣੇ ਟੀਚਰਸ ਨੂੰ ਮੈਂ ਦੇਖਦੀ ਸੀਗੀ, ਉਹਨਾਂ ਨੂੰ ਪੜ੍ਹਾਉਂਦੇ ਦੇਖਦੀ ਸੀਗੀ, ਅਤੇ ਉਹਨਾਂ ਵੱਲ ਦੇਖ ਕੇ ਇੱਕ ਮੋਟੀਵੇਸ਼ਨ ਮੈਨੂੰ ਵੀ ਆਉਂਦੀ ਸੀਗੀ ਕਿ ਸ਼ਾਇਦ ਮੈਂ ਵੀ ਇੱਕ ਇੱਦਾਂ ਹੀ ਇਸ ਤਰੀਕੇ ਨਾਲ ਹੀ ਟੀਚ ਕਰਨਾ ਆ, ਅਤੇ ਐਜੂਕੇਸ਼ਨ ਦੇ ਵਿੱਚ ਮੇਰਾ ਇੰਟਰਸਟ ਤਾਂ ਬਣਿਆ।
ਹੂੰ
ਇਸ ਲਈ ਫਿਰ ਮੈਂ ਗ੍ਰੈਜੂਏਸ਼ਨ ਦੇ ਵਿੱਚ ਸਬਜੈਕਟਸ ਹੀ ਇੰਗਲਿਸ਼ ਮੇਰਾ ਫੇਵਰੇਟ ਸਬਜੈਕਟ ਹੋਣ ਕਰਕੇ ਉਹ ਚੂਜ਼ ਕੀਤਾ ਅਤੇ ਐਜੂਕੇਸ਼ਨ ਦੇ ਵਿੱਚ ਮੇਰਾ ਪੈਸ਼ਨ ਸੀਗਾ, ਇਸ ਲਈ ਮੈਂ ਟੀਚਿੰਗ ਚੂਜ਼ ਕੀਤੀ ਸੀ।
ਹੂੰ ਅ, ਦੀਪਿਕਾ, ਫਿਊਚਰ ਦੇ ਕੀ ਪਲਾਨ ਹੈ? ਅ, ਅੱਗੇ ਜਾ ਕੇ ਕੀ ਕਰਨਾ ਚਾਹੁੰਦੇ ਹੋ?
ਫਿਲਹਾਲ ਮੈਂ ਐਜ਼ ਅ ਟੀਚਰ ਜਲੰਧਰ ਦੇ ਇੱਕ ਸਕੂਲ ਦੇ ਵਿੱਚ ਪੜ੍ਹਾ ਰਹੀ ਹਾਂ ਅਤੇ ਅੱਗੇ ਦਾ ਪਲਾਨ ਬੇਸਿਕਲੀ ਮੇਰਾ ਆਹੀ ਹੈ, ਮੈਂ ਹਜੇ ਪੀ ਸੀ ਐਸ ਲਈ ਪ੍ਰੀਪੇਅਰ ਕਰ ਰਹੀ ਹਾਂ, ਐਸਪਾਇਰ ਕਰਦੀ ਹਾਂ ਇੱਕ ਪੀ ਸੀ ਐਸ ਆਫਿਸਰ ਬਣਨਾ। ਸੋ ਉਹਦੇ ਲਈ ਹਜੇ ਤਾਂ ਹਾਰਡ ਵਰਕ ਕਰ ਰਹੀ ਹਾਂ ਅਤੇ ਅੱਗੇ ਪਲਾਨ ਆਹੀ ਆ ਕਿ ਬਹੁਤ ਜਲਦੀ ਇੱਕ ਅੱਛੀ ਗਵਰਨਮੈਂਟ ਜੋਬ ਜਿਹੜੀ ਆ ਮੈਂ ਅਵੇਲ ਕਰਾਂ।
ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਹੋ?
ਹਾਂਜੀ ਹਾਂਜੀ ਬਿਲਕੁਲ।
ਅਸੀਂ ਫਿਰ ਇੱਕ ਵਾਰ ਦੀਪਿਕਾ ਨਾਲ ਗੱਲ ਕਰਾਂਗੇ। ਸਾਡੇ ਨਾਲ ਦੀਪਿਕਾ ਦੇ ਫਾਦਰ ਵੀ ਮੌਜੂਦ ਨੇ। ਸਰ, ਬੇਟੀ ਦੀ ਇਸ ਸਫਲਤਾ ਤੋਂ ਬਾਅਦ ਕਿਸ ਤਰ੍ਹਾਂ ਫੀਲ ਕਰ ਰਹੇ ਹੋ?
ਅ, ਸਭ ਤੋਂ ਪਹਿਲੇ ਸਾਰਿਆਂ ਨੂੰ, news18 ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਬਹੁਤ-ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਸਰ, ਜੋ ਫੀਲ ਕਰਨ ਦਾ ਤੁਸੀਂ ਸਵਾਲ ਕੀਤਾ, ਮੈਨੂੰ ਹਰ ਫਾਦਰ ਔਰ ਉਹਦੀ ਮਦਰ ਦੀ ਇਹੀ ਖੁਆਇਸ਼ ਹੁੰਦੀ ਹੈ ਕਿ ਉਹਦੇ ਬੱਚੇ ਉਸ ਤੋਂ ਵੀ ਅੱਗੇ ਵਧਣ। ਮੈਂ ਐਜ਼ ਏ ਆਰਮੀ ਦੇ ਵਿੱਚੋਂ ਲੈਫਟੀਨੈਂਟ ਰਿਟਾਇਰਡ ਹਾਂ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਮੇਰੀ ਬੇਟੀ ਨੇ ਮੇਰੇ ਤੋਂ ਦੂਰ ਰਹਿ ਕੇ ਵੀ ਆਪਣੇ ਦਾਦਾ ਦਾਦੀ ਦੀ ਗੋਦ ਵਿੱਚ, ਆਪਣੀ ਮਦਰ ਦੀ ਗੋਦ ਵਿੱਚ ਰਹਿ ਕੇ ਅੱਛੀ ਪੜ੍ਹਾਈ ਨੂੰ ਹਾਸਿਲ ਕਰਕੇ ਅੱਜ ਇਹ ਗੋਲਡ ਮੈਡਲ ਜਿੱਤ ਕੇ ਮੁਕੇਰੀਆਂ ਔਰ ਚੱਕ ਅੱਲਾ ਬਖਸ਼ ਵਾਸੀਆਂ ਦੇ ਝੋਲੀ ਪਾਇਆ ਤੇ ਆਪਣੇ ਪਰਿਵਾਰ ਦਾ, ਆਪਣੇ ਇਲਾਕੇ ਦਾ ਨਾਂ ਰੋਸ਼ਨ ਕੀਤਾ।
ਸਰ, ਅ, ਪਰਿਵਾਰ 'ਚ ਹੋਰ ਕੌਣ ਕੌਣ ਹੈ? ਤੁਹਾਡੇ ਕਿੰਨੇ ਬੱਚੇ?
I have three daughters. ਮੇਰੀਆਂ ਤਿੰਨ ਬੇਟੀਆਂ ਹੈ। ਇਸ ਵੇਲੇ ਤਿੰਨੇ ਬੇਟੀਆਂ ਬਹੁਤ ਟੌਪ ਕਲਾਸ ਤੇ ਪੜ੍ਹ ਰਹੀਆਂ ਨੇ।
ਕੀ ਕਰ
ਸਭ ਤੋਂ ਵੱਡੀ ਦੀਪਿਕਾ ਹੈ, ਜਿਹਨੇ ਗੋਲਡ ਮੈਡਲ ਹਾਸਲ ਕੀਤਾ। ਛੋਟੀ ਬੇਟੀ ਮੇਰੀ ਬੀ ਡੀ ਐਸ ਕਰ ਰਹੀ ਹੈ ਡੈਂਟਲ ਕਾਲਜ ਫਰੀਦਕੋਟ ਤੋਂ। ਉਸ ਤੋਂ ਛੋਟੀ ਪਲੱਸ ਟੂ ਚ ਹੈ, ਉਹਦਾ ਸੁਪਨਾ ਪੁਲਿਸ ਅਫਸਰ, ਆਰਮੀ ਅਫਸਰ ਬਣਨ ਦਾ ਹੈ। ਹਾਂਜੀ, ਪਰ ਬੇਟਾ ਛੋਟਾ ਪੜ੍ਹ ਰਿਹਾ ਮੇਰਾ।
ਅ, ਸਾਡੇ ਨਾਲ ਦੀਪਿਕਾ ਦੇ ਗ੍ਰੈਂਡਫਾਦਰ ਵੀ ਮੌਜੂਦ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਦਾਦਾ ਪੋਤੀ ਦਾ ਇੱਕ ਰਿਸ਼ਤਾ ਬੜਾ ਹੀ ਪਿਆਰਾ ਤੇ ਇੱਕ ਭਾਵੁਕ ਰਿਸ਼ਤਾ ਹੁੰਦਾ ਹੈ। ਕੀ ਕਹਿਣਾ ਚਾਹੁੰਦੇ ਹੋ ਬੇਟੀ ਦੀ ਇਸ ਉਪਲਬਧੀ ਲਈ, ਪੋਤੀ ਦੀ?
ਮੈਂ तो ਇਹ ਮੈਨੂੰ ਤਾਂ ਇਹੀ ਬੜੀ ਖੁਸ਼ੀ ਹੈ ਕਿ ਮੇਰੀ ਪੋਤੀ ਜੋ ਹੈ, ਉਸਨੇ ਜੋ ਹੈ ਸਾਡਾ ਨਾਂ ਰੋਸ਼ਨ ਕੀਤਾ। ਠੀਕ ਹੈ ਜੀ, ਔਰ।
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਆਪਣੀ ਪੋਤੀ ਦੀ ਕਾਮਯਾਬੀ ਤੋਂ ਕਿਸ ਤਰ੍ਹਾਂ ਇੱਕ ਦਾਦਾ ਜੀ ਭਾਵੁਕ ਹੋ ਗਏ ਨੇ। ਸੋ ਅਸੀਂ ਇੱਕ ਵਾਰ ਫਿਰ ਦੀਪਿਕਾ ਨਾਲ ਗੱਲ ਕਰਦੇ ਹਾਂ। ਦੀਪਿਕਾ, ਕੀ ਮੈਸੇਜ ਦੋਗੇ ਹੋਰ ਬੇਟੀਆਂ ਨੂੰ ਜਾਂ ਹੋਰ ਤੁਹਾਡੇ ਅ, ਤਰ੍ਹਾਂ ਦੇ ਯੰਗਸਟਰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਯੰਗਸਟਰਸ ਨੂੰ ਆਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਹਾਰਡ ਵਰਕ ਅਤੇ ਕੰਸਿਸਟੈਂਸੀ ਦੋ ਇੱਦਾਂ ਦੀਆਂ ਚੀਜ਼ਾਂ ਆ ਜਿਹੜੀਆਂ ਤੁਹਾਨੂੰ ਕਦੀ ਵੀ ਇੱਕ ਅੱਛਾ ਮੁਕਾਮ ਹਾਸਿਲ ਕਰਨ ਤੋਂ ਨਹੀਂ ਰੋਕ ਸਕਦੀਆਂ। ਸੋ ਹਮੇਸ਼ਾ ਤੁਸੀਂ ਜੋ ਵੀ ਕਰ ਰਹੇ ਹੋ, ਦੋ ਤੁਹਾਡੀ ਪੜ੍ਹਾਈ ਹੈ, ਦੋ ਤੁਸੀਂ ਕੋਈ ਕੰਮ ਕਰ ਰਹੇ ਹੋ, ਉਹਦੇ ਵਿੱਚ ਮਿਹਨਤ ਕਰਨਾ ਅਤੇ ਕੰਸਿਸਟੈਂਟਲੀ ਮਿਹਨਤ ਕਰਨਾ, ਲਗਾਤਾਰ ਮਿਹਨਤ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਫਿਰ ਹੀ ਤੁਸੀਂ ਆਪਣੇ ਜਿਹੜੇ ਸੁਪਨਿਆਂ ਨੂੰ ਅਚੀਵ ਕਰ ਸਕਦੇ ਹੋ।
ਦੀਪਿਕਾ, ਦਾਦਾ ਜੀ ਬਾਰੇ ਕੀ ਕਹੋਗੇ? ਕਿ ਕੀ ਲੱਗਦਾ ਕਿ ਦਾਦਾ ਜੀ ਅੱਜ ਭਾਵੁਕ ਹੋ ਗਏ ਆਪਣੀ ਪੋਤੀ ਦੀ ਕਾਮਯਾਬੀ ਨੂੰ ਦੇਖ?
ਮੇਰੇ ਦਾਦਾ ਜੀ ਦਾ ਮੇਰੀ ਇਸ ਸਫਲਤਾ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਹੈ। ਮੈਂ ਜਿਵੇਂ ਇੱਥੇ ਆਪਣੇ ਦਾਦਾ ਦਾਦੀ ਕੋਲ ਹੀ ਰਹਿੰਦੀ ਸੀਗੀ ਅਤੇ ਇੱਕ ਪ੍ਰੋਪਰ ਸ਼ਡਿਊਲ ਬਣਾ ਕੇ, ਇੱਕ ਪ੍ਰੋਪਰ ਰੂਟੀਨ ਦੇ ਨਾਲ ਪੜ੍ਹਨਾ, ਇੱਕ ਪ੍ਰੋਪਰ ਰੂਟੀਨ ਦੇ ਨਾਲ ਲਾਈਫ ਨੂੰ ਜਿਉਣਾ ਉਹਨਾਂ ਨੇ ਹੀ ਮੈਨੂੰ ਸਿਖਾਇਆ ਵੈ। ਅਤੇ ਜੇਕਰ ਅੱਜ ਇਸ ਮੁਕਾਮ ਨੂੰ ਮੈਂ ਹਾਸਿਲ ਕੀਤਾ ਆ ਅਤੇ ਆਹ ਸਿਰਫ ਉਹਨਾਂ ਦੀ ਹੀ ਮਿਹਨਤ ਆ ਮੈਂ ਕਹੂੰਗੀ, ਅਤੇ ਉਹਨਾਂ ਦੀਆਂ ਹੀ ਬਲੈਸਿੰਗਸ ਆ ਜਿਹਦੇ ਕਰਕੇ ਮੈਂ ਇੱਥੇ ਹਾਂ।
ਸੋ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ। ਇਹ ਸਨ ਮੁਕੇਰੀਆਂ ਦੇ ਪਿੰਡ ਚੱਕ ਅਲਾ ਬਖਸ਼ ਦੀ ਦੀਪਿਕਾ, ਜਿਸ ਨੇ ਪੰਜਾਬ ਯੂਨੀਵਰਸਿਟੀ ਵਿੱਚ ਗੋਲਡ ਮੈਡਲ ਹਾਸਿਲ ਕੀਤਾ ਹੈ ਤੇ ਉਸ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਕੜੀ ਮਿਹਨਤ ਔਰ ਸੱਚੇ ਲਗਨ ਨਾਲ ਆਪਣੇ ਲਕਸ਼ ਦੀ ਔਰ ਸਾਧਦੇ ਹੋ, ਆਪਣਾ ਨਿਸ਼ਾਨਾ ਸਾਧਦੇ ਹੋ, ਤਾਂ ਜ- ਕਾਮਯਾਬੀ ਇੱਕ ਨਾ ਇੱਕ ਦਿਨ ਅ, ਜ਼ਰੂਰ ਤੁਹਾਡੇ ਕਦਮਾਂ 'ਚ ਹੋਵੇਗੀ। ਕੈਮਰਾਮੈਨ ਵਿਨੇ ਦੇ ਨਾਲ ਵਿਜੇ ਸਲਾਰੀਆ, news18 punjab.